ਨਵਜੰਮੇ ਬੱਚੇ ਦੀ ਮ੍ਰਿਤਕ ਦੇਹ ਲੈ ਕੇ ਪਰਿਵਾਰ ਮੈਂਬਰ ਨਿੱਜੀ ਹਸਪਤਾਲ ਦੇ ਬਾਹਰ ਪਹੁੰਚੇ। ਆਰੋਪ ਲਗਾਏ ਕਿ ਦੇਰ ਰਾਤ ਡਿਲੀਵਰੀ ਮੌਕੇ ਹਸਪਤਾਲ ਨੇ ਦਰਵਾਜ਼ਾ ਹੀ ਨਹੀਂ ਖੋਲ੍ਹਿਆ, ਜਿਸ ਕਾਰਨ ਨਵਜੰਮੇ ਬੱਚੇ ਦੀ ਹੋਈ ਮੌਤ। ਮਾਮਲਾ ਬਟਾਲਾ ਦੇ ਇੱਕ ਨਿੱਜੀ ਹਸਪਤਾਲ ਦਾ ਹੈ, ਜਿੱਥੇ ਬੀਤੀ ਦੇਰ ਰਾਤ ਜਦੋਂ ਗਰਭਵਤੀ ਔਰਤ ਦਾ ਡਿਲੀਵਰੀ ਸਮਾਂ ਆਇਆ ਤਾਂ ਉਹ ਆਪਣੇ ਪਤੀ ਨਾਲ ਉਕਤ ਨਿੱਜੀ ਹਸਪਤਾਲ ਪਹੁੰਚੀ, ਪਰ ਉੱਥੇ ਡਾਕਟਰ ਨਹੀਂ ਸੀ। ਉਹਨਾਂ ਕਿਹਾ ਕਿ ਉਹਨਾਂ ਨੂੰ ਸਰਕਾਰੀ ਹਸਪਤਾਲ ਜਾਣ ਲਈ ਆਖ ਦਿੱਤਾ ਗਿਆ। ਜਦੋਂ ਉਕਤ ਔਰਤ ਦਾ ਪਤੀ ਆਪਣੇ ਪਤਨੀ ਨੂੰ ਮੋਟਰਸਾਈਕਲ ਤੇ ਸਰਕਾਰੀ ਹਸਪਤਾਲ ਲੈ ਕੇ ਜਾ ਰਿਹਾ ਸੀ ਤਾਂ ਰਸਤੇ ਵਿੱਚ ਹੀ ਪਤਨੀ ਨੇ ਬੱਚੇ ਨੂੰ ਜਨਮ ਦਿੱਤਾ। ਫਿਰ ਐਂਬੂਲੈਂਸ ਮੰਗਵਾਈ, ਪਰ ਜਦੋਂ ਤੱਕ ਹਸਪਤਾਲ ਗਏ ਬੱਚੇ ਦੀ ਮੌਤ ਹੋ ਚੁੱਕੀ ਸੀ। ਪਤੀ ਪਤਨੀ ਨੇ ਨਿੱਜੀ ਤੌਰ ਤੇ ਹਸਪਤਾਲ ਉੱਪਰ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹ ਨਿੱਜੀ ਹਸਪਤਾਲ ਤੋਂ ਇਲਾਜ ਕਰਵਾ ਰਹੇ ਸੀ, ਪਰ ਜਦੋਂ ਸਾਨੂੰ ਇਲਾਜ ਦੀ ਲੋੜ ਪਈ ਤਾਂ ਹਸਪਤਾਲ ਨੇ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ। ਉੱਥੇ ਹੀ ਨਿੱਜੀ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਦੇਰ ਰਾਤ ਇਹ ਲੋਕ ਉਹਨਾਂ ਕੋਲ ਆਏ ਸਨ, ਪਰ ਸਾਡੇ ਹਸਪਤਾਲ ਵਿੱਚ ਕੋਈ ਡਾਕਟਰ ਨਹੀਂ ਸੀ, ਇਸ ਲਈ ਸਾਡੇ ਚੌਕੀਦਾਰ ਨੇ ਇਹਨਾਂ ਨੂੰ ਸਰਕਾਰੀ ਹਸਪਤਾਲ ਜਾਣ ਨੂੰ ਕਿਹਾ। ਉਸ ਤੋਂ ਬਾਅਦ ਕੀ ਹੋਇਆ ਨਹੀਂ ਪਤਾ। ਅਸੀਂ ਜਦੋਂ ਵੀ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਅਸੀਂ ਸਰਕਾਰੀ ਐਂਬੂਲੈਂਸ ਮੰਗਵਾ ਕੇ ਮਰੀਜ਼ ਨੂੰ ਸਰਕਾਰੀ ਹਸਪਤਾਲ ਜਾਣ ਦੀ ਸਲਾਹ ਦਿੰਦੇ ਹਾਂ। ਇਹ ਸਾਡੇ ਕੋਲ ਲਗਾਤਾਰ ਇਲਾਜ ਲਈ ਨਹੀਂ ਸੀ ਆਉਂਦੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਹਰਨਾਮ ਨਗਰ ਦਾ ਸਰ।
ਕੀ ਹੋਇਆ ਦੱਸੋ?
ਸਰ, ਮੈਂ ਨਾ ਇੱਥੇ ਵਾਈਫ ਨੂੰ ਰਾਤੀ ਲੈ ਕੇ ਆਇਆ ਹਾਂ ਤੇ ਇਹਨਾਂ ਨੇ ਮੈਂ ਆਖਿਆ ਕਿ ਵਾਈਫ ਮੇਰੀ ਦੇ ਨਾ ਦਰਦ ਹੋਣ ਡਈ ਪੇਟ 'ਚ, ਤੇ ਇਹਨਾਂ ਨੇ ਸਰ ਮੈਨੂੰ ਨਾ ਦਵਾਈ ਦੇ ਦਿੱਤੀ ਆ। ਤੇ ਮੈਂ 10 ਵਜੇ ਇੱਥੋਂ ਮੈਂ ਦਵਾਈ ਲੈ ਕੇ ਫੇਰ ਚਲ ਗਿਆ। ਉਸ ਤੋਂ ਬਾਅਦ ਮੈਂ ਫੇਰ ਆਇਆ ਇੱਥੇ 12:30, ਤੇ ਸਰ ਇਹਨਾਂ ਨੇ ਮੈਨੂੰ ਆਖਿਆ ਕਿ ਡਾਕਟਰ ਸਾਹਿਬ ਤੁਹਾਨੂੰ ਨਾ ਸਵੇਰੇ ਮਿਲਣਗੇ, ਇਸ ਟਾਈਮ ਨਹੀਂ ਮਿਲਣਾ। ਤੇ ਮੈਂ ਸਰ ਇੱਥੋਂ ਲੈ ਕੇ ਫੇਰ ਇਹਨਾਂ ਨੇ ਮੈਨੂੰ ਆਖਿਆ ਕਿ ਮੋਟਰਸਾਈਕਲ ਤੇ ਲੈ ਜਾਓ। ਇਹਨਾਂ ਦਾ ਇੱਕ ਬੰਦਾ ਵਾ, ਉਹਨਾਂ ਨੇ ਮੈਨੂੰ ਆਖਿਆ ਸੀ ਕਿ ਤੁਸੀਂ ਮੋਟਰਸਾਈਕਲ ਤੇ ਲੈ ਜਾਓ ਤੇ ਸਰਕਾਰੀ ਹਸਪਤਾਲ ਚਲ ਜਾਓ। ਮੈਂ ਸਰ ਇੱਥੋਂ ਗਿਆ ਵਾਂ ਲੈ ਕੇ, ਤੇ ਅੱਗੇ ਜਾ ਕੇ ਨਾ ਮੈਂ ਉੱਥੋਂ ਕੁ ਤੱਕ ਹੀ ਗਿਆ ਵਾਂ, ਤੇ ਬਾਅਦ 'ਚ ਨਾ ਕੇਸ ਉੱਥੇ ਹੋ ਗਿਆ ਰਾਹ 'ਚ ਹੀ।
ਸੜਕ ਤੇ?
ਹਾਂਜੀ, ਸੜਕ ਤੇ ਜੀ। ਹਾਂਜੀ।
ਫੇਰ?
ਫਿਰ ਕਿ ਉੱਥੋਂ ਫਿਰ ਆਪਾਂ ਬਾਅਦ 'ਚ ਕੀਤਾ ਐਂਬੂਲੈਂਸ 108 ਨੂੰ ਫੋਨ, ਫਿਰ ਉਹ ਆਏ, ਉਹਨਾਂ ਨੇ ਬਕਾਇਦਾ ਉੱਥੋਂ ਚੁੱਕ ਕੇ ਤੇ ਫਿਰ ਖੜਿਆ ਸਾਨੂੰ ਉੱਥੇ।
ਫੇਰ ਕੀ ਹੋਇਆ?
ਫਿਰ ਸਰ ਉਹਨਾਂ ਨੇ ਫਿਰ ਉੱਥੇ ਪੁੱਛਿਆ ਸਾਨੂੰ, ਆਂਦੇ ਕਿ ਤੁਸੀਂ ਇੱਧਰ ਆਏ ਜੇ, ਤੇ ਆਂਦੇ ਕਿ ਪਹਿਲਾਂ ਫਾਈਲਾਂ ਦਿਓ। ਫਾਈਲਾਂ ਉਹਨਾਂ ਨੇ ਦਿਖਾਈਆਂ ਤੇ ਫਿਰ ਬਾਕੀ ਉਹਨਾਂ ਨੇ ਆਪਣਾ ਟਰੀਟਮੈਂਟ ਕੀਤਾ।
ਪਹਿਲਾਂ ਕਿੱਥੋਂ ਇਲਾਜ ਚੱਲਦਾ ਸੀ?
ਹਾਂਜੀ ਸਰ, ਪਹਿਲਾਂ ਇਲਾਜ ਚੱਲਦਾ ਸੀ ਇੱਥੋਂ।
ਸ਼ੁਰੂ ਤੋਂ?
ਹਾਂਜੀ, ਮੇਰੇ ਤਿੰਨੇ ਬੇਟੇ ਇੱਥੋਂ ਹੋਏ ਸੀ।
ਬੱਚੇ ਦੇ ਨਹੀਂ ਬਚਿਆ ਬੱਚਾ?
ਹਾਂਜੀ, ਇਹ ਨਹੀਂ ਜੇ ਬਚਿਆ।
ਤੇ ਹੁਣ ਮਿਲੇ ਤੁਸੀਂ ਉਹਨਾਂ ਨੂੰ ਤੁਸੀਂ?
ਨਹੀਂ ਸਰ, ਹੁਣ ਨਹੀਂ ਮੈਂ ਮਿਲਿਆ।
ਉਹ ਮਿਲੇ ਹੀ ਨਹੀਂ।
ਹੁਣ ਇਹ ਅੰਦਰ ਹੀ ਬੈਠੇ ਦੇ ਆ ਤੇ ਬਾਕੀ ਇਹ ਮੈਨੂੰ ਮਿਲੇ ਨਹੀਂ।
ਹੈਗਾ ਨਹੀਂ ਇੱਥੇ ਡਾਕਟਰ, ਹੈ ਨਹੀਂ, ਪਰ ਅੰਦਰ ਹੀ ਆ ਡਾਕਟਰ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਸਰ।
ਕੀ ਹੋਇਆ ਕੀ ਕੁਲਵਿੰਦਰ ਜੀ?
ਉਹ ਆਇਆ ਇੱਦਾਂ ਕਿ ਇਹ ਬੰਦਾ ਮੇਰੇ ਕੋਲ ਕੰਮ ਕਰਦਾ ਹੈ ਤੇ ਇਹਦੀ ਵਾਈਫ ਪਿਛਲੇ 8-9 ਮਹੀਨਿਆਂ ਤੋਂ ਉੱਥੇ ਦਵਾਈ ਲੈਣ ਡੇ ਬਟਾਲਾ ਹਸਪੀਟਲ ਤੋਂ। ਕਾਫੀ ਪੈਸੇ ਲਵਾਏ ਨੇ। ਆਹ ਅਲਟਰਾਸਾਊਂਡ ਪਸੰਦ ਨਹੀਂ ਆ, ਇੱਥੋਂ ਕਰਾਓ, ਇੱਥੋਂ ਕਰਾਓ। ਕਮਿਸ਼ਨ ਦੇ ਚੱਕਰ 'ਚ ਆਪਣੇ ਆਪਣੇ ਬੰਦਿਆਂ ਕੋਲ ਅਲਟਰਾਸਾਊਂਡਾਂ ਕਰਾਈਆਂ ਇਹਨਾਂ ਨੇ, ਪੈਸੇ ਵੀ ਲੱਗੇ। ਰਾਤੀ ਇਹ ਲੈ ਕੇ ਆਇਆ, ਇਹਨਾਂ ਨੇ ਟਾਈਮ ਦਿੱਤਾ ਜਨਵਰੀ ਦਾ ਕਿ ਬੱਚਾ ਹੋਊਗਾ ਜਨਵਰੀ 'ਚ, ਪਰ ਇਹ ਦਸੰਬਰ 'ਚ ਹੀ ਹੋਇਆ। ਇਹਨਾਂ ਨੂੰ ਖੁਦ ਡਾਕਟਰਾਂ ਨੂੰ ਨਹੀਂ ਪਤਾ ਕਿ ਕਦੋਂ ਬੱਚਾ ਹੋਣਾ, ਪੂਰੇ ਟਾਈਮ ਦਾ ਇਹਨਾਂ ਨੂੰ ਨਹੀਂ ਪਤਾ। ਇਹਨਾਂ ਨੇ ਡਿਗਰੀਆਂ ਕਾਹਦੀਆਂ ਲਈਆਂ ਨੇ ਫਿਰ? ਇਹਨਾਂ ਰਾਤੀ ਇੰਜੈਕਸ਼ਨ ਵੀ ਲਗਾਏ ਨੇ, ਦਵਾਈ ਵੀ ਦਿੱਤੀ ਹੈ। ਇਹ ਦੁਬਾਰਾ ਦੋ ਵਾਰੀ ਆਇਆ ਵਾ। ਫਿਰ ਇਹਨਾਂ ਨੇ ਡਾਕਟਰ ਸਾਹਿਬ ਨੂੰ ਫੋਨ ਕੀਤਾ, ਡਾਕਟਰ ਇੱਥੇ ਆਇਆ ਨਹੀਂਗਾ। ਮੌਕੇ ਤੇ ਆਉਣਾ ਚਾਹੀਦਾ ਸੀ ਡਾਕਟਰ ਨੂੰ, ਬਿਲਕੁਲ ਨਹੀਂ ਜੇ ਆਇਆ। ਇਹਨਾਂ ਦੀ ਡਿਲੀਵਰੀ ਸੜਕ ਤੇ ਹੋਈ ਆ। ਦੋ ਮੁਲਾਜ਼ਮ, ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਇਹਨਾਂ ਦੇ ਨਾਲ ਹੈਲਪ ਕੀਤੀ ਆ, 108 ਨੂੰ ਬੁਲਾਇਆ, ਚੁੱਕ ਕੇ ਸਿਵਲ ਹਸਪੀਟਲ ਖੜਿਆ। ਜਿਹੜਾ ਬੱਚਾ ਸੜਕ ਤੇ ਹੋਇਆ ਵਾ, ਇਹਨਾਂ ਦੀ ਵਜ੍ਹਾ ਨਾਲ ਹੋਇਆ ਵਾ। ਇਹਨਾਂ ਦਾ ਹੱਕ ਬਣਦਾ ਤੇ ਇਹਨਾਂ ਦੇ
ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਪੁਲਿਸ ਨੂੰ ਮੌਕੇ ਤੇ ਦੋ ਮੁਲਾਜ਼ਮ ਘੁੰਮਣ ਡੇ ਸੀ ਸੜਕ ਤੇ, ਜਿਨ੍ਹਾਂ ਨੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਆ, ਇਹਨਾਂ ਨੇ ਸਾਰੀ ਗੱਲ ਦੱਸੀ ਕਿ ਇਹਨਾਂ ਨੇ ਕੱਢਿਆ ਵਾ ਬਾਹਰ, ਡਾਕਟਰ ਮੌਜੂਦ ਨਹੀਂ, ਇੱਥੇ ਆਏ ਨਹੀਂ ਡਾਕਟਰ। ਜਦ ਕਿ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਜੋ ਗੈਰ ਇਰਾਦਤਨ ਬੱਚੇ ਦੀ ਹੱਤਿਆ ਹੋਈ ਆ, ਇਹਦੇ ਤੇ 302 ਤੇ 307 ਦਾ ਪਰਚਾ ਹੋਣਾ ਚਾਹੀਦਾ ਇਹਨਾਂ ਤੇ। ਇਹ ਬਣਦੀ ਕਾਰਵਾਈ ਪੁਲਿਸ ਮੁਲਾਜ਼ਮਾਂ ਕਰਨੀ ਚਾਹੀਦੀ ਇਹਦੇ ਤੇ।
ਕੀ ਨਾਮ ਸਰ ਤੁਹਾਡਾ?
ਡਾਕਟਰ ਹਰਿੰਦਰ ਜੀ।
ਤੁਸੀਂ ਓਨਰ ਇੱਥੇ ਦੇ?
ਮੈਂ ਡਾਇਰੈਕਟਰ ਹਾਂ।
ਅੱਛਾ ਜੀ।
ਤੇ ਨਾਲ ਸਾਡੇ ਸਟਾਫ ਡਾਕਟਰ ਸਾਰੇ ਬੰਦੇ ਇੱਥੇ।
ਡਾਕਟਰ ਸਾਹਿਬ, ਜਿਹੜਾ ਬਾਹਰ ਇੱਕ ਬੱਚਾ ਮ੍ਰਿਤਕ ਵਾ, ਉਹਦੇ ਜਿਹੜੇ ਪਰਿਵਾਰਜਨ ਵਾ, ਉਹਨਾਂ ਦਾ ਕਹਿਣਾ ਕਿ ਰਾਤ ਸਾਨੂੰ ਟ੍ਰੀਟਮੈਂਟ ਨਾ ਦਿੱਤਾ ਗਿਆ, ਜਿਸ ਵਜ੍ਹਾ ਕਰਕੇ ਬੱਚਾ ਸੜਕ ਤੇ ਡਿਲੀਵਰ ਹੋ ਗਿਆ, ਤੇ ਉਹ ਤੁਹਾਡੇ ਹਸਪੀਟਲ ਜਾਂ ਤੁਹਾਡੇ ਸਟਾਫ ਦੀ ਨੈਗਲੀਜੈਂਸੀ ਕਰਕੇ ਆ।
ਅੱਛਾ, ਇਹ ਤੁਸੀਂ ਕਹਿੰਦੇ ਹੋ ਜਾਂ ਉਹ ਕਹਿ ਸਕਦੇ ਹਨ, ਬਟ ਰਾਤ 12:30 1 ਵਜੇ ਇਹ ਐਮਰਜੈਂਸੀ ਆਏ ਆ, ਜਦੋਂ ਕਿ ਇੱਥੇ ਡਾਕਟਰ ਦੀ ਅਵੇਲੇਬਿਲਟੀ ਉਸ ਟਾਈਮ ਨਹੀਂ ਹੈਗੀ।
ਹਾਂ।
ਠੀਕ ਹੈ, ਸਾਡਾ ਜਿਹੜਾ ਵਾਚਮੈਨ ਲੜਕਾ, ਉਹਨੇ ਬਾਹਰੋਂ ਹੀ ਕਹਿ ਦਿੱਤਾ ਸੀ ਇਹਨਾਂ ਨੂੰ ਵੀ ਇਹਨੂੰ ਤੁਸੀਂ ਸਿਵਲ ਹਸਪੀਟਲ ਲੈ ਜਾਓ, ਇਸ ਟਾਈਮ ਡਾਕਟਰ ਸਾਹਿਬ ਨਹੀਂ ਹੈਗੇ। ਇਹਨਾਂ ਕਹਿ ਕੇ ਉਹਨਾਂ ਨੇ ਇਹਨਾਂ ਨੂੰ ਭੇਜ ਦਿੱਤਾ। ਠੀਕ ਹੈ, ਅੱਗੇ ਕੀ ਵਾਪਰਿਆ ਸਾਨੂੰ ਇਸ ਬਾਰੇ ਨਹੀਂ ਪਤਾ।
ਅਗਰ ਇਹ ਤੁਹਾਡੇ ਕੋਲ ਕੰਟੀਨਿਊਸਲੀ ਤੁਹਾਡਾ ਪੇਸ਼ੈਂਟ ਸੀ, ਹਨਾ, ਪਰਮਾਨੈਂਟ ਪੇਸ਼ੈਂਟ ਸੀ, ਕਿ ਮੌਕੇ ਤੇ ਜੇ ਬੱਚਾ ਡਿਲੀਵਰ ਹੋਣ ਵਾਲਾ ਸੀ ਜਾਂ ਕੁਝ ਵੀ ਸੀ ਐਮਰਜੈਂਸੀ 'ਚ, ਕੀ ਐਂਬੂਲੈਂਸ ਨਹੀਂ ਮੁਹੱਈਆ ਕਰਵਾਈ ਜਾ ਸਕਦੀ ਸੀ?
ਐਂਬੂਲੈਂਸ ਤੇ ਆਪਾਂ ਜਦੋਂ ਵੀ ਕਾਲ ਕਰਦੇ ਆ, 911 ਜਿਹੜੀ ਹੈਗੀ ਸਰਕਾਰੀ, ਉਹਨੂੰ ਹੀ ਕਾਲ ਕਰਦੇ ਆਪਾਂ।
ਹੂੰ ਹੂੰ
ਠੀਕ ਹੈ ਨਾ? ਦੂਜੀ ਗੱਲ, ਇਹ ਪੇਸ਼ੈਂਟ ਕੰਟੀਨਿਊਸਲੀ ਸਾਡੇ ਕੋਲ ਨਹੀਂ ਸੀ ਆ ਰਿਹਾ।
ਹੂੰ।
ਠੀਕ ਹੈ ਨਾ? ਇਹਨਾਂ ਨੂੰ ਜਦੋਂ ਆਪਾਂ ਪਹਿਲਾਂ ਵੀ, ਮਹੀਨਾ ਪਹਿਲਾਂ ਵੀ ਸਾਡੇ ਕੋਲ ਇੱਕ ਵਾਰੀ ਆਏ ਸੀਗੇ, ਉਦੋਂ ਇਹਨਾਂ ਨੂੰ ਕਿਹਾ ਵੀ ਜਦੋਂ ਪ੍ਰੋਬਲਮ ਆਉਂਦੀ ਹੈ ਤੁਹਾਨੂੰ ਡੇਟਾ ਮੈਂ ਦਿਖਾ ਕੇ ਜਾਓ। ਇਹ ਲੋਕ ਜਦੋਂ ਮੌਕੇ ਤੇ ਬਿਲਕੁਲ ਸਭ ਕੁਝ ਕੰਮ ਖਰਾਬ ਹੋਣ ਵਾਲਾ ਹੁੰਦਾ, ਉਸ ਟਾਈਮ ਆਉਂਦੇ ਆ। ਠੀਕ, ਰਾਤ ਜਦੋਂ ਡਾਕਟਰ ਨਹੀਂ ਹੈਗਾ ਹਸਪੀਟਲ, that means staff ਨੇ ਇਹੀ ਕਹਿਣਾ ਡਾਕਟਰ ਸਾਹਿਬ ਹੈ ਨਹੀਂ ਗੇ, ਸਿਵਲ ਹਸਪੀਟਲ ਆ ਜਾਓ। ਅਸੀਂ ਅੱਗੇ ਵੀ ਸਾਰੇ ਪੇਸ਼ੈਂਟ ਆਪਣੇ ਜਿਹੜੇ ਐਮਰਜੈਂਸੀ ਹੁੰਦੇ ਸਿਵਲ ਹੀ ਭੇਜਦੇ ਹਾਂ, ਸਿਵਲ ਹਸਪੀਟਲ ਹੀ ਐਂਟਰਟੇਨ ਕਰਦੇ ਉਹਨਾਂ ਨੂੰ। ਹਾਂਜੀ।